ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 5 ਵੱਜ ਗਏ ਹੋਣਗੇ ਜਾਂ 1-2 ਮਿੰਟ ਰਹਿੰਦੇ ਹੋਣਗੇ ਸਵੇਰ ਦੇ 5 ਵੱਜਣ ਤੇ। ਸਵੇਰ ਦਾ ਟਾਈਮ ਹੈ, ਪੰਛੀਆਂ ਦੀ ਚੀਂ ਚੀਂ, ਮੌਸਮ ਬਹੁਤ ਸੋਹਣਾ ਅੱਜ, ਠੰਡਾ ਹੈਗਾ, ਹਵਾ ਚੱਲ ਰਹੀ ਹੈ, ਖੁੱਲ੍ਹੀ ਹਵਾ ਚੱਲ ਰਹੀ ਹੈਗੀ। ਚਾਹ ਬਣਾ ਲਈ, ਲੱਸੀ ਬਣਾ ਲਈ, ਸਬਜ਼ੀ ਧਰੀ ਹੋਈ ਹੈ ਜੀ। ਤੇ ਸਬਜ਼ੀ ਧਰੀ ਹੋਈ ਹੈ, ਹੁਣ ਆਪਾਂ ਗੁੰਨਦੇ ਹਾਂ ਜੀ ਆਟਾ। ਸਵੇਰ ਦਾ ਟਾਈਮ ਹੈ, ਬਸ ਹੁਣ ਆਟਾ ਗੁੰਨ ਕੇ ਸਬਜ਼ੀ ਧਰੀ ਆਪਾਂ ਚੌਲੀ ਫਲੀ ਲੋਬੀਆ ਤੇ ਭਾਂਡਿਆਂ ਚਾਹ ਪਾਈ ਪਈ ਆ ਤੇ ਚਾਹ ਪੀਣੀ ਆ। ਗੁਰਮਨ, ਆਹ ਚੱਕ ਲਈ ਚਾਹ ਪੁੱਤ, ਆਹ ਢੱਕੀ ਹੋਈ ਮੇਰੀ ਆ, ਮੈਂ ਆਟਾ ਗੁੰਨ ਕੇ ਪੀਊਂਗੀ। 5 ਵੱਜ ਗਏ, ਨਹਾ ਕੇ ਪੀਏਗੀ? ਚਲੋ ਫਿਰ ਢੱਕੀ ਹੋਈ ਪੀ ਲਈ, ਦੂਜੀ ਮੈਂ ਪੀ ਲਈ। ਸਵੇਰ ਵੇਲੇ ਤਾਂ ਨਾ ਭੱਜ ਦੌੜ ਬਹੁਤ ਹੋ ਜਾਂਦੀ ਹੈ, ਕੰਮ ਬਹੁਤ ਨੇੜੇ ਲਾ ਲਿਆ ਆਪਾਂ, ਸਬਜ਼ੀ ਵੀ ਬਣਨ ਵਾਲੀ ਹੈ। ਉਹ ਦਿਨ ਚੜ੍ਹਿਆ ਪਿਆ ਗਾ, 5 ਵੱਜ ਗਏ, ਦਿਨ ਤਾਂ ਹੁਣ 4:15 ਵਜੇ ਨਾਲ ਚੜ੍ਹ ਜਾਂਦਾ ਗਾ। ਆਪਾਂ ਇਹਨੂੰ ਘੱਟ ਕਰ ਦੇਣੇ ਆ ਤੇ ਦੁਬਾਰਾ ਘੱਟ ਕਰਕੇ ਆਪਾਂ ਇਹਨੂੰ 600, 400 ਤੇ ਕਰਤਾ। ਹੁਣ ਦੇ ਭਾਫ ਨਾਲ ਹੀ ਢਲ ਜੂ, ਚਾਹ ਤੋਂ ਬਾਅਦ ਉਹਦੀ ਧਰਤੀ ਸਬਜ਼ੀ। ਆਹ ਇਸ ਆਟਾ ਪਿਆ ਹੈਗਾ, ਢੋਲ ਚ ਪਾਉਣਾ ਹੈਗਾ। ਨਾ ਹੋਈਆਂ ਪਈਆਂ ਨੇ ਹਜੇ, ਇਹ 'ਚ ਤਾਂ ਆਟਾ ਪਿਆ, ਇਹ 'ਚ ਧੁੱਪ ਲਵਾਉਣੀ ਹੈ। ਅੱਜ ਇਹਨੂੰ ਧਰ ਦੂੰਗੀ ਧੁੱਪੇ, ਧੁੱਪ ਲਵਾ ਕੇ ਇਹਨੂੰ ਫੇਰ ਇੱਕ ਤਾਂ ਪਾਈ ਦੇਊਂ ਆਟਾ ਇੱਕ ਗੱਟਾ, ਦੂਜੇ ਚ ਆਪਾਂ ਬਾਅਦ ਚ ਪਾ ਲਾਂਗੇ। 5 ਹੀ ਵੱਜੇ ਨੇ ਹਜੇ, ਨੇ ਤਾਂ ਵੀ ਐਡਾ ਦਿਨ ਚੜ੍ਹਿਆ ਪਿਆ ਗਾ। ਹੁਣ ਚੜ੍ਹ ਜਾਂਦੀ ਆ 5:45 ਵਜੇ ਨਾਲ ਧੁੱਪ, 5:45 ਵਜੇ ਧੁੱਪ ਆ ਜਾਂਦੀ ਹੈ, ਐਡਾ ਸੂਰਜ ਮੱਥੇ ਵੱਜੂ ਜਾਂਦਾ।
ਲੋ ਜੀ, 5 ਵੱਜ ਕੇ 20 ਮਿੰਟ ਹੋ ਗਏ ਨੇ। ਦਿਨ ਐਡਾ ਵੱਡਾ ਚੜ੍ਹ ਗਿਆ। ਸਾਰੇ ਉੱਠ ਉੱਠ ਜਾਂਦੇ ਨੇ ਆਪਦੇ ਖੇਤਾਂ ਨੂੰ ਗੇੜਾ ਮਾਰਨ। ਹੁਣ ਲਾਈਟ ਆਈ ਹੋਈ ਹੈਗੀ। ਸਾਰੇ ਦਿਨ ਇਹੋ ਜਿਹੇ ਵੇਲੇ ਲਾਈਟ ਆ ਜਾਂਦੀ ਹੈ 5 ਵਜੇ, ਸਾਰਾ ਦਿਨ ਰਹਿੰਦੀ ਹੈਗੀ। ਠੰਡੀ ਠੰਡੀ ਚੱਲਦੀ ਆ ਹਵਾ। ਹੁਣ ਤਾਂ ਗਰਮੀ ਦਾ ਕੋਈ ਪਤਾ ਨਹੀਂ ਲੱਗਦਾ, ਜਦੋਂ ਚੜ੍ਹ ਗਈ ਧੁੱਪ ਵੱਧ ਉਦੋਂ ਪਤਾ ਲੱਗੂ। ਵੈਸੇ 2 ਦਿਨ ਹੋ ਗਏ ਹੁਣ ਹਵਾ ਚੱਲਦੀ ਹੈਗੀ। ਹਜੇ ਝਾੜੂ ਝੂੜੂ ਲਾਉਣਾ ਹੈਗਾ। ਤੇ ਛੇ ਸੱਤ ਪਸ਼ੂ ਨੇ ਆਪਣੇ। ਗੋਹਾ ਇੰਨਾ ਕੁ ਆ ਬਸ, ਹੁਣ ਸਿੱਟਦੀ ਆਂ ਮੈਂ, ਕਿਉਂਕਿ ਪਹਿਲਾਂ ਮੈਨੂੰ ਸਬਜ਼ੀ ਸੁਬਜ਼ੀ ਦਾ ਹੋ ਜਾਣਾ ਵੀ ਸੁਖਮਨ ਹੋਰੀਆਂ ਜਾਣਗੀਆਂ 6:15, ਤੇ ਹੁਣ ਗੋਹਾ ਸਿੱਟਦੇ ਸਿੱਟਦੇ ਦੋਨੇ ਭੈਣਾਂ ਨਹਾ ਲੈਣਗੀਆਂ, ਫਿਰ ਮੈਂ ਗੁੱਤਾਂ ਕਰ ਦੂੰਗੀ। ਬਸ ਇੰਨਾ ਕੁ ਗੋਹਾ ਹੁੰਦਾ ਗਾ। ਛੇ ਸੱਤੇ ਪਸ਼ੂ ਇੱਥੇ ਖੜੇ ਨੇ, ਦੋ ਕੱਟੀਆਂ ਉੱਥੇ ਹੁੰਦੀਆਂ ਨੇ, ਰਾਤ ਨੂੰ ਪੱਖਾ ਲਾ ਦੇਣੇ, ਸਵੇਰ ਵੇਲੇ ਬੰਨੀਆਂ ਨਹੀਂ ਜਾਂਦੀਆਂ, ਮੈਥੋਂ ਭੱਜਦੀਆਂ ਨੇ। ਤੇ ਆਹ ਦੂਜੀਆਂ ਪੰਜ ਪਸ਼ੂ ਇੱਥੇ ਹੁੰਦੇ ਨੇ। ਆਹ ਪੰਜ ਪਸ਼ੂਆਂ ਦਾ ਗੋਹਾ ਇੰਨਾ ਕੁ ਹੋਵੇ, ਇੰਨੇ ਕੁ ਬੰਨ੍ਹਵਾਂ ਜਿਹਾ ਗੋਹਾ ਕਰਦੀਆਂ ਨੇ ਮੱਝਾਂ। ਸਾਰੇ ਪੰਛੀ ਆਲਣਿਆਂ ਚੋਂ ਆਉਂਦੇ ਨੇਗੇ। ਸਵੇਰ ਵੇਲੇ ਚੀਂ ਚੀਂ ਸੋਹਣੀ ਲੱਗਦੀ ਹੈ। ਇੱਕ ਮੈਂ ਭੈਣਾਂ ਨੂੰ ਬੇਨਤੀ ਕਰਦੀ ਹਾਂ, ਸਾਰੇ ਬੱਚਿਆਂ ਨੂੰ ਵੀ, ਜੋ ਵੀ ਵੀਡੀਓ ਦੇਖਦਾ, ਵੀ ਨਾ ਤੁਸੀਂ ਐਂ ਕੂੰਡੇ ਭਰ ਭਰ ਰੱਖੋ ਪਾਣੀ ਦੇ। ਮੇਰੇ ਦੋ ਕੂੰਡੇ ਫੁੱਟ ਗਏ, ਇੱਕ ਚਿੜੀਆਂ ਵਾਲੇ। ਜਦੋਂ ਹੁਣ ਭਾਈ ਆ ਗਿਆ ਭਾਂਡੇ ਵਾਲਾ, ਮਿੱਟੀ ਦੇ ਵਾਲਾ, ਸਾਡੇ ਇੱਥੇ ਕੋਟ ਦੋਨੇ ਤੋਂ ਆਉਂਦਾ ਹੁੰਦਾ, ਫੇਰ ਮੈਂ ਲਊਂਗੀ ਉਹਨਾਂ ਤੋਂ। ਸਾਰਾ ਦਿਨ ਨਾ ਤੁਹਾਨੂੰ ਦਿਖਾਵਾਂ ਜੇ ਮੈਂ ਕਿਤੇ, ਜੇ ਗੱਲ ਕਰ, ਮੈਂ ਜਦੋਂ ਮੋਬਾਈਲ ਲੈ ਕੇ ਆਉਣੀ ਆ, ਚਿੜੀਆਂ ਘੁੱਗੀਆਂ ਵਗ ਜਾਂਦੀਆਂ ਨੇ, ਕਬੂਤਰ, ਚਿੜੀਆਂ, ਘੁੱਗੀਆਂ ਦਿਨੇ ਇੱਥੇ ਪਾਣੀ ਪੀਣ ਆਉਂਦੀਆਂ ਨੇ। ਤੇ ਅੱਜ ਹੈਗਾ ਜੀ ਮੇਰਾ ਜਨਮ ਦਿਨ। ਜਵਾਕਾਂ ਨੂੰ ਮੈਨੂੰ ਤਾਂ ਯਾਦ ਵੀ ਨਹੀਂ ਰਹਿੰਦਾ, ਜਵਾਕ ਹੀ ਯਾਦ ਦਵਾ ਦਿੰਦੇ ਨੇ। ਲੋ ਜੀ, ਇੰਨੀ ਕੁ ਆਹ ਦੋ ਵੱਟਾਂ ਰਹਿ ਗਈਆਂ ਆਪਣੇ ਗੁੱਡਣ ਵਾਲੀਆਂ। ਦੂਜੀ ਵਾੜੀ ਕੱਲ੍ਹ ਗੁੱਡ ਦਿੱਤੀ ਸੀਗੀ। ਤੇ ਫਲ ਚੱਕ ਲਿਆ, ਭਰਿੰਡੀਆਂ ਕੱਲ੍ਹ ਤੋੜ ਲਈਆਂ। ਚੌਲੇ ਫਲੀਆਂ ਨਹੀਂ ਹੁਣ ਨੂੰ ਬਸ ਲੱਗ ਜਾਂਦੀਆਂ, ਮੱਝ ਨੇ ਖਰਾਬ ਕਰਤੇ ਤੇ ਦੋ ਵਾਰੀ। ਆ ਜਾਓ, ਆ ਜਾਓ, ਟਟੀਰੀ, ਟਟੀਰੀ। ਸਵੇਰ ਵੇਲੇ ਤਾਂ ਮੈਂ ਇਹ ਦੇਖੀ ਪੰਛੀਆਂ ਕੰਨੀ ਝਾਕੀ ਜਾਊਂ ਸਾਰਾ ਦਿਨ, ਚਿੜੀਆਂ ਕੰਨੀ। ਕੂੰਡੇ ਦੇ ਆਲੇ ਦੁਆਲੇ ਐਂ ਬੈਠੀਆਂ ਹੁੰਦੀਆਂ ਨੇ, ਜਿਹੜਾ ਸਿਰ ਵੀ ਡੋਬਦੀਆਂ ਨੇ ਉਹ ਕੂੰਡੇ 'ਚ। ਤੇ ਪਰ ਮੈਂ ਤਿੰਨ ਕੂੰਡੇ ਲੈਤੇ, ਦੋ ਤੇ ਟਰੈਕਟਰ ਹੀ ਚੜ੍ਹਾ ਤਾ ਇਹਨਾਂ ਨੇ, ਉਹ ਭੰਨ ਤੇ। ਤੇ ਇੱਕ ਤਾਂ ਉਹ ਉਧਰ ਧਰੂੰਗੀ, ਉਹ ਰੇੜਿਆਂ ਕੰਨੀ, ਉਧਰ ਆਵਾਜਾਈ ਘੱਟ ਆ, ਉੱਥੇ ਪੀ ਲਿਆ ਕਰਨਗੀਆਂ, ਇੱਕ ਇੱਧਰ ਧਰੂੰਗੀ। ਦੁਪਹਿਰੇ ਫਰਸ਼ ਤੇ ਮੈਂ ਬੱਠਲ ਭਰ ਕੇ ਧਰਦੀ ਆਂ, ਉਹ ਖੇਲ ਜਮਾਂ ਮੂੰਹ ਤੱਕ ਭਰ ਕੇ ਰੱਖਦੀ ਆਂ। ਬਿੱਲੀ ਪਾਣੀ ਉਹ ਖੇਲ ਤੇ ਪੀਂਦੀ ਹੈਗੀ, ਕਿਉਂਕਿ ਫਿਰ ਹਨਾ ਐਂ ਹੁੰਦਾ ਵੀ ਆਪ ਇੰਨੇ ਵਾਰੀ ਪਾਣੀ ਪੀਂਦੇ ਆ। ਇਹ ਕੁੰਡਾ ਮੈਂ ਆਥਣੇ ਭਰ ਕੇ ਪਈ ਸੀ ਕੱਲ੍ਹ, ਤੇ ਹੁਣ ਜਦੋਂ ਮੱਝਾਂ ਨਵ੍ਹਾਈਆਂ ਧੋ ਕੇ ਦੁਬਾਰੇ ਠੰਡੇ ਪਾਣੀ ਦਾ ਭਰ ਦੂੰ, ਇੱਕ ਵਾਰੀ ਆਥਣੇ ਭਰ ਦੂੰ ਧੋ ਕੇ।
ਤੇ ਆਹ ਬੇਹੀਆਂ ਰੋਟੀਆਂ ਨੇਗੀਆਂ, ਇਹ ਆਪਾਂ ਪਾਉਣੇ ਮੱਝਾਂ ਨੂੰ। ਇਸ ਤਰ੍ਹਾਂ ਦਾ ਮੌਸਮ ਆ ਭਾਈ। ਧਾਰ ਆਪਾਂ ਫੇਰ ਕੱਢਾਂਗੇ ਇਹਨਾਂ ਦੇ ਸਿਰ ਵਾਹ ਕੇ, ਕਿਉਂਕਿ ਤੋਕੜ ਮੱਝ ਆ, ਉਹ ਲੇਟ ਲਾਉਂਦੀ ਹੈ, ਫਿਰ ਬਾਹਲਾ ਟਾਈਮ ਲਾ ਜਾਂਦੀ ਹੈ ਬੈਠਣ ਨੂੰ, ਮੇਰੇ ਕੰਮ ਰਹਿ ਜਾਂਦੇ ਨੇ। ਠੀਕ ਹੈ ਜੀ, ਫਿਰ ਮਿਲਦੇ ਆਪਾਂ। ਆ ਵੀ ਮੈਂ ਅੱਜ ਪਹਿਲੇ ਦਿਨ ਹੀ ਪਾਇਆ ਗਾ ਪਤਲਾ ਕਾਟਨ ਦਾ। ਤੇ ਅੱਜ ਉਹਦੇ ਸੁਖਮਨ ਹੋਰਾਂ ਨੂੰ ਲੈ ਕੇ ਨਹੀਂ ਦਿੱਤਾ, ਕਿਉਂ ਹੈ ਨਹੀਂ ਸੀਗੀਆਂ ਉਹਦੇ, ਇਹ ਸਕੂਲ ਗਈਆਂ ਹੋਈਆਂ ਸੀਗੀਆਂ। ਤੇ ਅੱਜ ਚੱਲ ਕਹਿੰਦੀ, ਮੰਮਾ ਤੂੰ ਖਾਣ ਨੂੰ ਲਿਆ ਦਵਾਇਆ ਸਾਨੂੰ ਕੁਛ। ਮੈਂ ਕਿਹਾ ਚੱਲ ਤੁਹਾਨੂੰ ਸੂਟ ਦਵਾ ਲਿਆਉਣੇ, ਜਿਹੜੇ ਪੈਸੇ ਖਾਣ ਤੇ ਲਾਉਣੇ ਤੁਹਾਨੂੰ ਸੂਟ ਲਿਆ ਦੇਣੀ। ਤਲੀਆਂ ਫੁਲੀਆਂ ਚੀਜ਼ਾਂ ਖਾ ਕੇ ਜੀ ਹਨਾ ਸਿਹਤ ਠੀਕ ਨਹੀਂ ਰਹਿੰਦੀ ਹੈਗੀ। ਤੇ ਆਹ ਹੈਗਾ ਜੀ ਗੁਰਮਨ ਜੋਤ ਦਾ ਇਸ ਤਰ੍ਹਾਂ ਕਮੀਜ਼, ਤੇ ਆਹ ਸਲਵਾਰ ਹੈ ਇਹਦੇ ਨਾਲ ਲੈਣ ਵਾਲੀ, ਚਾਹੇ ਪਲਾਜ਼ੋ ਕਰਾ ਲੈਣ, ਚਾਹੇ ਕੁਛ ਕਰਾ ਲੈਣ ਹਨਾ। ਇਸ ਤਰ੍ਹਾਂ, ਇਸ ਤਰ੍ਹਾਂ। ਆਹ ਗੁਰਮਨ ਦਾ, ਆਹ ਚੁੰਨੀ ਹੈ ਗੁਰਮਨ ਦੀ, ਕਾਟਨ ਦੀ ਚੁੰਨੀ ਹੈ ਪ੍ਰਿੰਟ ਵਾਲੀ। ਐਵੇਂ ਦੀ ਇਹਨੇ ਫਿੱਕੇ ਫਿੱਕੇ ਰੰਗ ਹੀ ਪਸੰਦ ਕਰਦੀਆਂ ਨੇ ਇਹ। ਗਰਮੀ 'ਚ ਤਾਂ ਫਿੱਕੇ ਜਿਹੇ ਰੰਗ ਹੀ ਠੀਕ ਰਹਿੰਦੇ ਨੇ। ਆਹ ਸੁਖਮਨ ਲਿਆਈ ਜਮਾ ਚਿੱਟਾ, ਇਹ ਸੇਲ ਆਈ ਸੀ ਅੱਜ।
ਇਹਦੇ ਬਟਨ
ਜਮੀ, ਹਾਂ, ਇਹਦੇ ਪੱਟੀ ਜਿਹੀ
ਉਹਦੇ ਬਟਨ।
ਪੋਲੇ ਪੋਲੇ ਜਿਹੇ ਸੂਟ ਨੇ ਇਹ, ਪੋਲੇ ਪੋਲੇ ਜਿਹੇ। ਇਹੋ ਜਿਹਾ ਕੱਪੜਾ ਚੱਲਦਾ ਤਾਂ ਘੱਟ ਹੁੰਦਾ, ਆਰਾਮਦਾਇਕ ਹੁੰਦਾ ਗਰਮੀ 'ਚ ਹਨਾ, ਤੇ ਜ਼ਿਆਦਾ ਪੈਂਦੇ ਨਹੀਂ ਹੈਗੇ। ਜਿਹੋ ਜਿਹਾ ਮਾਲ ਉਹੋ ਜਿਹਾ ਮੁੱਲ ਹਨਾ। 450-400 ਦੇ ਦਿੱਤੇ ਨੇਗੇ। ਆਹ ਮੈਂ 350 ਦਾ ਲਿਆਈ ਸੀਗੀ। ਇਹ ਤੂੰ ਇਹਦੇ ਨਾਲ ਦਾ ਕਿੰਨੇ ਲਈ ਤੀ ਵੀ? ਉਹ ਵੀ ਹੈਗੀ 350 ਦੀ ਤੀ ਨਾ। ਬੀਬੀ ਮੋੜ ਕੇ, ਬੀਬੀ ਮੋੜਨ ਗਈ ਦੁਬਾਰੇ, ਫੇਰ ਮੋੜ ਕੇ ਪਤਾ ਨਹੀਂ ਮੋਟਾ ਆ ਗਿਆ ਉਹ, ਉਹ ਪਿਆ ਪਾਇਆ ਨਹੀਂ। ਮੈਂ
ਸਾਡੇ ਬਾਹਲੇ ਭਾਰੇ ਨੇ, ਇਹ ਤਾਂ ਹੌਲੇ ਨੇ। ਹਾਂ। ਇਹ ਤਾਂ ਗੁੱਲੜਾਂ ਵਰਗੇ ਨੇ।
ਲੋ ਜੀ, ਆਹ ਦੋ ਸੂਟ ਲਿਆ ਕੇ ਇਹਨਾਂ ਨੂੰ। ਹੁਣ ਸਿਲਾਈ ਦੇ ਆਇਓ, ਅੱਜ ਦੇਣੇ ਨੇ ਅੱਜ ਦੇ ਆਇਓ।
ਅੱਜ ਤਾਂ ਸਮਝ ਜਦੋਂ ਉਹ ਹੋ ਗਈ ਸੂਟ ਪਾਟ ਕੇ ਮੈਂ ਹੀ ਲੈ ਲੂੰ।
ਤੇਰੇ ਕੰਮ ਆਉਣਗੇ। ਪਹਿਲਾਂ ਵਾਲੇ ਵੀ ਫਿੱਕੇ ਫਿੱਕੇ ਤੂੰ ਹੀ ਲੈਂਦੀ ਹੈ।
ਨਾ, ਪਤਾ ਨਹੀਂ ਕਿੱਥੇ।
ਉਹ ਕਿੱਥੇ ਨੇ? ਕਿੱਥੇ ਆਈ ਹੈ?
ਛੋਟੀਆਂ ਨੇ ਚੁੰਨੀਆਂ ਹਨਾ।
ਛੋਟੀ ਤਾਂ ਨਹੀਂ, ਵੱਡੀ ਹੈ ਚੁੰਨੀ ਤਾਂ।
ਇਹ ਵਧੀਆ ਮਲਮਲ ਦੀ ਆ, ਉਹ ਰੇਸ਼ਮੀ ਨੇ। ਉਹ ਰੇਸ਼ਮੀ ਨੇ ਹਨਾ। ਇਹ ਤਾਂ ਵਧੀਆ ਨੇ, ਪੋਲੀਆਂ ਜਿਹੀਆਂ।
ਸੂਤੀ ਹੈ ਤਾਂ।
ਸਕੂਟ ਤੇ ਲਿਜਾਣ ਨੂੰ।
ਚਲੋ ਜੀ, ਇਹ ਸੂਟ ਨੇ ਇਹਨਾਂ ਦੇ। ਤੇ
ਹੁਣ
5:30 ਹੋ ਗਏ, 5:30 ਹੋ ਗਏ ਹੁਣ। ਨਹੀਂ ਤਾਂ ਗੋਹਾ ਸਿੱਟਣ ਵਾਲਾ ਪਿਆ, ਪਾਣੀ ਪਿਆਉਣ ਵਾਲਾ ਪਿਆ ਗਾ, ਬਹੁਤ ਕੰਮ ਪਏ ਨੇਗੇ। ਤੇ ਅੱਜ ਸਰਦਾਰ ਜੀ ਸਵੇਰੇ ਵੜ ਗਏ, ਮੈਨੂੰ ਕਹੇ ਤੂੰ ਖਾਣ ਨੂੰ ਲਿਆ ਕੇ ਦੇ ਦੁਪਹਿਰੇ ਸਰਦਾਰ ਜੀ। ਮੈਂ ਕਹੇ ਤੁਹਾਡਾ ਜਨਮ ਦਿਨ ਆ, ਮੈਂ ਕਿਹਾ ਮੈਂ ਕੀ ਲਿਆ ਕੇ ਦੇਵਾਂ ਭਲਾ? ਸਕੂਟਰੀ ਮੈਂ ਨਹੀਂ ਜਾਣਦੀ, ਗੱਡੀ ਮੈਂ ਨਹੀਂ ਜਾਣਦੀ, ਮੋਟਰਸਾਈਕਲ ਚਲਾਉਣਾ ਮੈਂ ਨਹੀਂ ਜਾਣਦੀ। ਹੁਣ ਤੁਸੀਂ ਲਿਆਓ ਦੁਪਹਿਰੇ ਦੁਪਹਿਰੇ, ਬੁੜੀਆਂ ਕਿੱਧਰ ਜਾਣ ਹਨਾ। ਤੇ ਸਕੂਲੋਂ ਇਹ ਆ ਗਈਆਂ, 4 ਵਜੇ ਆ ਗਈਆਂ ਅੱਜ।
ਤੇ ਇਹ ਕਹਿੰਦੀ ਮੰਮਾ ਸਾਨੂੰ ਖਾਣ ਨੂੰ, ਮੈਂ ਕਿਹਾ ਖਾਣ ਨੂੰ ਤਾਂ ਸੇਲ ਆਈ, ਤੁਹਾਨੂੰ ਸੂਟ ਦਵਾ ਲਿਆਉਣੇ ਭਾਈ। ਦਾ ਸੱਸ ਨੂੰਹਾਂ ਨੂੰ ਕੱਪੜੇ ਦਵਾ ਲਿਆਈ ਇਹਨਾਂ ਨੂੰ। ਸੁਖਮਨ ਨਾਲ ਵਗ ਗਈ ਤੇ ਗੁਰਮਨ ਤਾਂ ਫਿਰ ਨਾਲ ਜਾਂਦੀ ਨਹੀਂ ਹੈਗੀ, ਕਹਿੰਦੀ ਮੈਂ ਤਾਂ ਘਰੇ ਆ। ਗਰਮ ਹੋ ਗਈਆਂ ਦੋ, ਅੱਗੇ ਤਾਂ ਇੱਕ ਕੱਲ੍ਹ ਭੰਨ ਲਿਆਈ, ਇੱਕ ਪਰ ਪਹਿਲਾਂ ਫੁੱਟ ਗਿਆ ਮੈਥੋਂ, ਤੇ ਲਿਫਾਫੇ 'ਚ ਹੀ ਪਾ ਲੈਣੇ। ਸਿਉਣੇ ਹੁਣ ਦੇਣੇ ਨੇ ਹੁਣ ਦੇ ਦਿਓ, ਤੜਕੇ ਦੇਣੇ ਨੇ ਤੜਕੇ ਦੇ ਦਿਓ, ਚੱਕੋ ਪਰਾਂ।
ਇਹਨੂੰ ਭਿਉਂ ਦੇ।
ਪਿਆ ਹੁਣ ਤਾਂ ਇਹਨਾਂ ਨੂੰ ਕੀ ਲੋੜ ਆ, ਚੱਲ ਭਿਉਂ ਲੈਣਗੇ ਫਿਰ ਆਪਾਂ ਬਾਲਟੀ 'ਚ।
ਨਾ ਭੈਣੇ ਚੜਨਗੇ।
ਮੈਂ ਤਾਂ ਹੁਣ ਆਪਦਾ ਧਾਰਾਂ ਧੂਰਾਂ ਕੱਢਦੀ ਆਂਗੀ, ਧਾਰ ਕੱਢਦੀ ਆਂਗੀ ਤੇ ਉਹ ਕਰਦੀ ਆਂ, ਗੋਹਾ ਸਿੱਟਦੀ ਆਂ, ਉਹਨਾਂ ਨੂੰ ਨਮਾਉਂਗੀ।
ਲੈ ਫੜ ਕਰੀ।
ਬਹੁਤ ਕੰਮ। ਲਓ ਜੀ, ਆਪਾਂ ਸਾਬਣਾਂ ਮੰਗਾਈਆਂ ਤੇ ਸਾਬਣਾਂ ਆਪਣੀਆਂ ਆ ਗਈਆਂ, ਏਕੇ ਆਫ ਸਾਬਣ ਆ ਗਈ ਹੈਗੀ। ਤੇ ਜਿਹੜੀਆਂ ਮੇਰੇ ਭੈਣਾਂ ਨੇ ਸਾਬਣ ਲੈਣੀ ਹੋਊਗੀ ਤੇ ਇਹ ਸਾਬਣ ਲੈ ਸਕਦਾ ਏਕੇ ਆਫ, ਹਨਾ। ਇਹ ਇਕੱਲੇ ਮੂੰਹ ਵਾਸਤੇ ਆ ਤੇ ਹੱਥਾਂ ਵਾਸਤੇ ਆ, ਜਿਹੜੀਆਂ ਨੇ ਭੈਣਾਂ ਹੱਥ ਦੇ ਹੱਥ ਖਰਾਬ ਨੇ ਹਨਾ, ਹੱਥ ਵੀ ਸਾਫ਼ ਹੁੰਦੇ ਨੇ ਇਹਦੇ ਨਾਲ। ਤੇ ਆਪਣੇ ਕੋਲੇ ਆ ਗਈਆਂ ਨੇ ਏਕੇ ਆਫ ਸਾਬਣਾਂ, ਇੰਨੀਆਂ ਸਾਰੀਆਂ ਆ ਗਈਆਂ ਨੇਗੀਆਂ ਤੇ ਆਪਾਂ ਨੇ ਇਕੱਠੀਆਂ ਮੰਗਾਈਆਂ ਨੇਗੀਆਂ।
ਲਿਆ ਹਾਂ।
ਜਿਹੜੀਆਂ ਮੇਰੀਆਂ ਭੈਣਾਂ ਨੂੰ ਜ਼ਰੂਰਤ ਹੈ ਏਕੇ ਆਫ ਸਾਬਣ ਖਰੀਦ ਸਕਦਾ ਹੈਗਾ। ਤੇ ਇਹ ਹਰ ਇੱਕ ਸ਼ਹਿਰ ਚੋਂ ਤੇ ਹਰ ਇੱਕ ਮੈਡੀਕਲ ਸਟੋਰ ਚੋਂ, ਸਰਕਾਰੀ ਹਸਪਤਾਲ ਦੇ ਸਾਹਮਣੇ ਹਰ ਇੱਕ ਥਾਂ ਮਿਲਦੀ ਹੈ। ਕੋਲ ਸਾਬਣਾਂ ਕਾਫੀ ਆ ਗਈਆਂ ਨੇਗੀਆਂ ਹਨਾ, ਮੰਗਵਾਈਆਂ ਨੇ ਆਪਾਂ ਨੇ। ਤੇ ਜਿਹੜੀਆਂ ਮੇਰੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ ਇਹ ਸਾਬਣ ਲੈ ਸਕਦਾ। ਸਕਰੀਨ ਦੇ ਉੱਪਰ ਉਹਨਾਂ ਦਾ ਨੰਬਰ ਹੈਗਾ, ਤਾਂ ਤੁਸੀਂ ਆਪਦਾ ਆਨਲਾਈਨ ਮੰਗਵਾ ਸਕਦੇ ਹੋ, ਫੋਨ ਕਰਕੇ ਤੁਸੀਂ ਆਪਦਾ ਐਡਰੈਸ ਵਗੈਰਾ ਦੇ ਸਕਦੇ ਹੋ ਉਹਨਾਂ ਨੂੰ, ਤੇ ਉਹਨਾਂ ਦਾ ਆਪਦਾ ਨੰਬਰ ਹੈਗਾ, ਤੁਸੀਂ ਕਰੋ ਵੀ ਮੰਗਵਾ ਸਕਦੇ ਹੋ ਆਨਲਾਈਨ ਵੀ ਸਾਬਣ। ਤੇ ਹਰ ਥਾਂ ਮਿਲਦੀ ਆ, ਹਰ ਸ਼ਹਿਰ 'ਚੋਂ ਮਿਲਦੀ ਹੈਗੀ, ਆਸਾਨੀ ਨਾਲ ਮਿਲ ਜਾਂਦੀ ਹੈਗੀ। ਚਲੋ ਜੀ, ਇਹ ਹੈਗੀ ਆਪਣੀ ਸਾਬਣ ਤੇ ਇਕੱਠੀਆਂ ਮੰਗਵਾ ਲਈਆਂ। ਸੁਖਮਨ ਚੁੰਨੀ ਲੈ ਕੇ ਗਈ ਸੀਗੀ ਆਪਣੇ ਸਕੂਲ ਤੇ ਇਹ ਤੈਅ ਮਾਰਤੀ। ਤੇ ਨਾ ਇੱਕ ਸੁੱਟਦੇ ਹਾਂ ਆਪਾਂ ਗੋਹਾ, ਤੇ ਗੋਹਾ ਸਿੱਟਦੇ ਹਾਂ ਹੁਣ ਨੇ ਧਾਰ ਚੋਣਾਂਗੇ, ਕਿਉਂਕਿ ਗਰਮੀ 'ਚ ਹਨਾ ਬਾਹਰ ਨਿਕਲਣ ਨੂੰ ਜਮੀ ਮਨ ਨਹੀਂ ਕਰਦਾ ਹੈਗਾ। ਇੱਕ ਬਸ ਕੰਮ ਕਰ ਲੈਣੇ, ਬਹੁਤ ਜ਼ਿਆਦਾ ਗਰਮੀ ਹੈ। ਬੱਚੇ ਛੁੱਟੀਆਂ ਦੀ ਵੇਟ ਕਰ ਰਹੇ ਨੇ, ਪਰ ਤਾਂ ਇਦੋਂ ਪਹਿਲਾਂ ਹੋ ਗਈਆਂ ਛੁੱਟੀਆਂ 4-5 ਦਿਨ, ਤੇ ਇੱਕ ਛੁੱਟੀਆਂ ਨਹੀਂ ਹੋਈਆਂ। ਦੇਖੋ ਹਨਾ ਵੀ ਕਦੋਂ ਹੋਣਗੀਆਂ ਛੁੱਟੀਆਂ। ਗਰਮੀ 'ਚ ਵੀ ਔਖਾ ਗਾ ਜਾਣਾ ਆਉਣਾ ਬੱਚਿਆਂ ਦਾ। ਮੇਰੇ ਤਾਂ ਵਰਦੀ ਵੀ ਪਾਣੀ ਕੱਢਣ ਵਾਲਾ ਪਿਆ। ਸੁਖਮਨ ਆ ਗਿਆ ਹੋਊ ਗੇੜਾ, ਮੈਂ ਜਾਂਦੀ ਹੋਊ ਗੇੜਾ ਲਾ ਕੇ ਗਈ ਸੀ। ਲੋ ਜੀ, ਆਪਾਂ ਇਹਨਾਂ ਦੀ ਵਰਦੀ ਦਾ ਪਾਣੀ ਕੱਢ ਦਈਏ, ਨਹੀਂ ਤਾਂ ਨਹੀਂ ਆਪਾਂ ਟੈਂਕੀ ਭਰ ਦਈਏ ਤਾਜ਼ੇ ਪਾਣੀ ਦੀ, ਕਿਉਂਕਿ ਹਨਾ ਤਾਜ਼ਾ ਜਿਹਾ ਪਾਣੀ ਮੱਝਾਂ ਰੱਜ ਕੇ ਪੀ ਲੈਂਦੀਆਂ ਨੇ।
ਊਂ ਤਾਂ ਤੜਕਾ ਐਤਵਾਰ ਹੀ ਹੈਗਾ ਤੇ ਮੈਨੂੰ ਸੁਭਾਅ ਪਿਆ ਹੋਇਆ ਗਾ। ਇਹਨਾਂ ਪਾਣੀ ਫਿਰ ਕੱਢ ਦੂੰਗੀ, ਕਿਉਂਕਿ ਇਹ ਚਿੱਟੇ ਸੀ ਵਰਦੀ ਸਕੂਲ ਵਾਲੀ, ਇਹਨਾਂ ਨੂੰ ਫੇਰ ਧੋ ਦਾਂਗੀ। ਤੇ ਧੋ ਪੈ ਦੀਆਂ ਤਿਆਰੀਆਂ ਰਮਾਉਣ ਵਾਲੀਆਂ ਨੇਗੀਆਂ। ਅੱਜ ਆਹ ਤੜਕੇ ਔਰ ਉਹ ਗਿੱਲਾ ਸੀ ਵੱਧ, ਹੁਣ ਬਸ ਐਂ ਮੈਂ ਗਿੱਲਾ ਸੀ ਟਾਈਮ ਲੰਘਾ ਕੇ ਬਹਿ ਕੇ ਧੁੱਪੇ। ਆਹ ਦੋ ਵੱਟਾਂ ਗੁੱਡਣ ਵਾਲੀਆਂ ਰਹਿ ਗਈਆਂ। ਜਿਹੜੀ ਆਪਣੀ ਬਾੜੀ ਗੁੱਡੀ ਗਈ, ਉਹ ਇੰਨੀ ਸੋਹਣੀ ਹੋ ਗਈ ਗੁੱਡੇ ਤੋਂ। ਹੱਥ ਲਾਏ ਤੋਂ ਚੀਜ਼ ਵਧੀਆ ਬਣਦੀ ਹੈ, ਬਿਨਾਂ ਹੱਥ ਲਾਏ ਤੋਂ ਕੁਛ ਨਹੀਂ ਵਧੀਆ ਬਣਦਾ। ਇਹਦੇ ਵਿੱਚ ਮੈਂ ਪਾਈਪ ਲਾਉਣੀ ਆ ਹੁਣ। ਸਰਦਾਰ ਜੀ ਪੈਟਰੋਲ ਲੈਣ ਗਏ ਨੇ, ਕੱਲ੍ਹ ਨੂੰ ਮੱਕੀ ਤੇ ਦਵਾਈ ਕਰਨੀ ਹੈਗੀ। ਪਹਿਲਾਂ ਇਹ ਦਿਨ ਦੇ ਬੀਜੀ ਸੀਗੇ ਤੇ ਉਹ ਕਰਦੇ ਸੀਗੇ ਮੱਕੀ ਰਮਾਉਣ। ਰੇਤਾ ਲੱਗ ਗਿਆ ਸੁੱਕਣ। ਇੱਕ ਬਸ ਮੈਲ ਤਾਂ ਹੁੰਦੀ ਨੀ, ਮੁੜਕਾ ਜਿਹਾ ਹੀ ਕੱਢਣਾ ਹੁੰਦਾ ਹਨਾ ਵਰਦੀ ਦਾ, ਮੁੜਕੇ ਜਿਹੇ ਵਾਲੇ ਪੈਂਦੇ ਨੇ। ਜਰਾਬਾਂ ਚਾਰੇ ਲੱਗ ਗਈਆਂ ਤੇ ਹਨਾ। ਨੀਲ ਦੇ ਦਾਂਗੇ ਚਿੱਟੀਆਂ ਸਲਵਾਰਾਂ। ਮੈਂ ਹਰ ਰੋਜ਼ ਨਹੀਂ ਦਿੰਦੀ, ਇੱਕ ਦਿਨ ਛੱਡ ਕੇ ਦਿੰਦੀ ਹੁੰਦੀ ਆਂਗੀ। ਕੱਲ੍ਹ ਦਿੱਤਾ ਨੀ, ਅੱਜ ਦੇ ਦਾਂਗੀ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿੰਡਾਂ ਦੇ ਕਾਹਦੇ ਜਨਮ ਦਿਨ ਹੁੰਦੇ ਨੇ, ਬਸ ਐਵੇਂ ਦੇ ਹੀ ਹੁੰਦੇ ਨੇ, ਹਨਾ। ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।